ਰਚਨਾ ਹੈ ਜੀ, ਚੱਲੋ ਮੇਰੇ ਨੌਜਵਾਨ ਸਾਥੀਓ। ਚੱਲੋ ਮੇਰੇ ਨੌਜਵਾਨ ਸਾਥੀਓ, ਦੱਸ ਦਈਏ ਹਕੂਮਤ ਨੂੰ, ਅਸੀਂ ਹੁਣ ਜਾਗ ਗਏ ਆਂ। ਬਹਿਰੀ ਸੱਤਾ ਦੇ ਪਰਦੇ ਗੂੰਜ ਉੱਠਣ ਸਾਡੇ ਇਨਕਲਾਬੀ ਨਾਅਰਿਆਂ ਨਾਲ। ਚੱਲੋ ਮੇਰੇ ਨੌਜਵਾਨ ਸਾਥੀਓ, ਦੱਸ ਦਈਏ ਹਕੂਮਤ ਨੂੰ, ਅਸੀਂ ਮਰੀਆਂ ਜ਼ਮੀਰਾਂ ਵਾਲੇ ਖੂਨ ਨਹੀਂ, ਅੰਨ੍ਹੀ ਹੋਈ ਸੱਤਾ ਨੂੰ ਮੁੜ ਰਾਹੇ ਪਾ ਦਈਏ। ਚੱਲੋ ਮੇਰੇ ਨੌਜਵਾਨ ਸਾਥੀਓ, ਦੱਸ ਦਈਏ ਹਕੂਮਤ ਨੂੰ, ਅਸੀਂ ਅਗਿਆਨਤਾ ਵਿੱਚ ਡੁੱਬੇ ਗੁਲਾਮ ਨਹੀਂ, ਗੂੰਗੀ ਸੱਤਾ ਦੇ ਰਾਜ ਅੰਦਰ ਬਗਾਵਤ ਦੀ ਆਵਾਜ਼ ਉਠਾ ਦਈਏ। ਚੱਲੋ ਮੇਰੇ ਨੌਜਵਾਨ ਸਾਥੀਓ, ਦੱਸ ਦਈਏ ਹਕੂਮਤ ਨੂੰ, ਅਸੀਂ ਇਸ ਦੇਸ਼ ਦੇ ਨਾਗਰਿਕ ਜਾਗਰੂਕਤਾ ਦੀ ਮਸ਼ਾਲ ਹਾਂ। ਹਨੇਰੇ ਵਿੱਚ ਬੈਠੀ ਕੌਮ ਦੇ ਅੰਦਰ ਹੱਕ ਦੇ ਦੀਵੇ ਜਗਾ ਦਈਏ। ਚੱਲੋ ਮੇਰੇ ਨੌਜਵਾਨ ਸਾਥੀਓ, ਚੱਲੋ ਮੇਰੇ ਨੌਜਵਾਨ ਸਾਥੀਓ, ਚੱਲੋ ਮੇਰੇ ਨੌਜਵਾਨ ਸਾਥੀਓ।